ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਤੇ ਤਰੀਕ ਹੋ ਗਈ ਹੈ ਜੀ ਅੱਜ ਅੱਠ
ਹਾਂ, ਅੱਠ।
ਤਰੀਕ ਮੈਂ ਰੋਜ਼ ਪੁੱਛਦੀ ਹੁੰਦੀ ਹਾਂ। ਤਰੀਕ ਹੋ ਗਈ ਹੈ ਜੀ ਅੱਠ ਤਰੀਕ ਹੋ ਗਈ ਅੱਜ ਤੇ ਮਾਰਨਿੰਗ ਦਾ ਹੈਗਾ ਟਾਈਮ ਇਹ ਪੌਣੇ ਸੱਤ, ਸਾਢੇ ਛੇ ਦਾ ਟਾਈਮ ਆ। ਤੇ ਅੱਜ ਜਿਹੜਾ ਉੱਤਮ ਦਾ ਸਕੂਲ ਲੱਗਣਾ ਗਾ ਤੇ ਆਪਾਂ ਹੁਣ ਉਹਦੀ ਰੋਟੀ ਦੀ ਤਿਆਰੀ ਕਰਦੇ ਆ। ਤੇ ਉੱਤਮ ਉੱਠ ਗਿਆ, ਰੈਡੀ ਹੋਣ ਲੱਗ ਗਿਆ, ਨਹਾਉਣ ਲੱਗ ਗਿਆ। ਤੇ ਅੱਜ ਦਾ ਬਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਤੇ ਚਲੋ ਜੀ, ਹੁਣ ਆਪਾਂ ਉੱਤਮ ਨਹਾਉਣ ਗਿਆ ਹੋਇਆ ਤੇ ਆਪਾਂ ਉਹਨੇ ਉਹਦੀ ਰੋਟੀ ਬਣਾ ਦਈਏ। ਰੋਟੀ ਰੈਡੀ ਕਰਨ ਵਾਲੀ ਰਹਿ ਗਈ, ਬਾਕੀ ਉਹਦਾ ਸਾਰਾ ਕੁਝ ਕਰਤਾ ਆਪਾਂ, ਵਰਦੀ ਵੁਰਦੀ ਪ੍ਰੈਸ ਆ ਗਈ। ਤੇ ਅੱਧੇ ਬੱਚਿਆਂ ਦੇ ਹਨਾ ਅੱਜ ਸਕੂਲ ਲੱਗਣੇ, ਅੱਧੇ ਦੇ ਸ਼ਾਇਦ ਕਹਿੰਦੇ ਕੱਲ੍ਹ ਨੂੰ ਲੱਗਣੇ ਆ। ਤੇ ਉੱਤਮ ਦਾ ਤਾਂ ਕੱਲ੍ਹ ਨੋਟੀਫਿਕੇਸ਼ਨ ਆਇਆ ਸੀ ਸਕੂਲ ਦੇ ਵਿੱਚੋਂ ਵੀ ਉਹਨਾਂ ਦਾ ਅੱਜ ਸਕੂਲ ਲੱਗਣਾ, ਰੀਓਪਨ ਹੋ ਗਿਆ। ਤੇ ਹਜੇ ਅੱਧੇ ਸਕੂਲ ਲੱਗੇ ਨਹੀਂ ਹੈਗੇ। ਬਾਕੀ ਦੇਖੋ ਹਜੇ ਪਾਣੀ ਪੂਣੀ ਕਈ ਥਾਵਾਂ ਤੇ ਖੜਾ ਗਾ ਹਨਾ। ਤੇ ਬਾਕੀ ਦੇਖੋ ਅੱਜ ਹੁਣ ਕਿਵੇਂ ਕਰਦੇ ਨੇ ਵੀ ਕੱਲ੍ਹ ਨੂੰ ਸਕੂਲ ਲੱਗਣਗੇ ਜਾਂ ਨਹੀਂ ਹਨਾ, ਉਹ ਅੱਜ ਦੇਖਣਗੇ ਬੱਸਾਂ ਬੁੱਸਾਂ ਵਾਲੇ ਵੀ ਕਿਵੇਂ ਬੱਸਾਂ ਲੰਘਦੀਆਂ ਨੇ ਕਿ ਨਹੀਂ। ਤੇ ਚਲੋ ਜੀ, ਹੁਣ ਮਾਰਨਿੰਗ ਦਾ ਟਾਈਮ ਆ ਤੇ ਆਪਾਂ ਮੱਖੀਆਂ ਬਹੁਤ ਜ਼ਿਆਦਾ ਨੇ ਸਾਡੇ ਇੱਥੇ। ਆਪਾਂ ਹੁਣ ਰੋਟੀ ਬਣਾਉਂਦੇ ਆਂਗੇ, ਉਹਦੀਆਂ ਦੋ ਚਾਰ ਕੁ ਰੋਟੀਆਂ। ਆਪਾਂ ਤਵਾ ਤੇ ਚਕਲਾ ਧੋ ਲਈਏ। ਅੱਜ ਉੱਤਮ ਨੇ ਕਾਫੀ ਦਿਨਾਂ ਬਾਅਦ ਸਕੂਲ ਜਾਣਾ ਤਾਂ ਕਰਕੇ ਅੱਜ ਹੋਰ ਹੋਰ ਲੱਗਦਾ, ਐਂ ਲੱਗਦਾ ਸੀ ਉੱਤਮ ਪੜ੍ਹਨੋਂ ਹਟ ਗਿਆ ਹੈਨਾ, ਐਂ ਜਿਹਾ ਲੱਗਦਾ ਹੁੰਦਾ ਬਾਹਲੇ ਦਿਨ ਹੋ ਗਏ ਨਾ ਸਕੂਲ ਗਏ ਨੂੰ।
ਹੂੰ। ਇੰਨੀ ਮੱਖ ਕਿੱਧਰੋਂ ਹੋ ਗਈ?
ਉਧਰ ਹੋਰ ਪਤਾ ਨਹੀਂ ਕਿੱਥੋਂ ਆਉਂਦੀਆਂ ਨੇ ਇਹ।
ਤੇ ਲਓ ਜੀ, ਹੁਣ ਆਪਾਂ ਨਾ ਰੋਟੀ ਬਣਾ ਦਈਏ ਉੱਤਮ ਦੀ। ਸਵੇਰੇ ਸਵੇਰੇ ਨਾ ਮੱਖੀਆਂ ਬਹੁਤ ਆਉਂਦੀਆਂ ਨੇ। ਇੱਥੇ ਅਸੀਂ ਇਹ ਗੈਸ ਰੱਖਿਆ ਹੋਇਆ ਬਾਹਰ ਚੌਂਕੇ 'ਚ, ਤੇ ਅਸੀਂ ਰੋਟੀ ਇੱਥੇ ਬਣਾਉਂਦੇ ਹੁੰਦੇ ਹਾਂ, ਬਹਿ ਕੇ ਖੜ ਕੇ ਰੋਟੀ ਬਣ ਜੂਗੀ। ਬਾਕੀ ਸਾਰੇ ਜਣੇ ਦੱਸਿਓ ਜੀ ਆਪਦੇ ਆਪਦੇ ਇਲਾਕੇ 'ਚ ਮੌਸਮ ਕਿਵੇਂ ਆਗਾ। ਬਲੌਗ ਹੁਣ ਨਹੀਂ ਆ ਰਹੇ, ਕਈ ਦਿਨ ਹੋ ਗਏ, ਵੀਡੀਓ ਜੀ ਜਿਹਾ ਨਹੀਂ ਕਰਦਾ ਸੀ ਵੀਡੀਓ ਬਣਾਉਣ ਨੂੰ, ਤੇ ਅੱਜ ਆਪਾਂ ਕੋਸ਼ਿਸ਼ ਜੀ ਕਰੀ ਆ ਹੁਣ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗਾ ਬਾਈ। ਸਾਰੇ ਕੰਮ ਜੇ ਨਾ ਹੜ੍ਹਾਂ ਕਰਕੇ ਠੱਪ ਹੋ ਗਏ ਤੇ ਬਸ ਬੜਾ ਕੰਮ ਖਰਾਬ ਹੋ ਗਿਆ।
ਹੜ੍ਹਾਂ ਵਾਲਿਆਂ ਦਾ ਤਾਂ ਬੁਰਾ ਹਾਲ ਆ ਵਿਚਾਰਿਆਂ ਦਾ ਸਾਰਿਆਂ ਦਾ।
ਆਪਾਂ ਤਾਂ ਅਰਦਾਸ ਕਰਦੇ ਆ ਵਾਹਿਗੁਰੂ ਮੂਹਰੇ, ਸੱਚੇ ਪਾਤਸ਼ਾਹ ਅੱਗੇ ਵੀ ਸਾਰਾ ਕੁਝ ਠੀਕ ਕਰਦੇ ਵਾਹਿਗੁਰੂ, ਨਾਰਮਲ ਸਾਰੇ ਵਿਚਾਰੇ ਆਪਣੇ ਘਰਾਂ 'ਚ ਮੁੜ ਕੇ ਬਸਣ ਹਨਾ, ਜਿਹੜੇ ਘਰੋਂ ਬੇਘਰ ਹੋ ਗਏ, ਬਾਹਲਾ ਕੁਛ ਹੋ ਗਿਆ। ਵੀ ਆਪਣਾ ਪੰਜਾਬ ਹਰੇਕ ਸਟੇਟ ਨਾਲ ਖੜਦਾ ਜਾ ਕੇ, ਵੀ ਕਿਤੇ ਵੀ ਕੁਛ ਵੀ ਆਫਤ ਆ ਜੇ, ਆਪਣੇ ਪੰਜਾਬੀ ਨੇ ਜਿਹੜੇ ਮੂਹਰੇ ਜਾਂਦੇ ਨੇ, ਰਾਸ਼ਨ ਦੀ ਲੋੜ ਆ, ਕੁਛ ਲੋੜ ਆ, ਸਾਰੇ ਲੈ ਕੇ ਵੀ।
ਇਹ ਸਾਰੇ ਆਏ ਨੇ, ਸਿੰਗਰ ਵੀ ਆਏ ਨੇ, ਸਾਰੇ ਪੰਜਾਬ ਦੇ ਸਾਰੇ ਆਏ ਨੇ।
ਸਾਰੇ ਵਾਧੂ। ਅੱਧੇ ਤਾਂ ਪਿੰਡ ਹੀ ਗੋਦ ਲੈ ਲਏ ਅੱਧੇ ਸਿੰਗਰਾਂ ਨੇ ਤਾਂ। ਪੰਜਾਬ ਦੇ ਜੰਮੇ ਪਲੇ ਨੇਗੇ, ਧਰਤੀ ਆ ਆਪਣੀ, ਜਨਮ ਭੂਮੀ ਆ। ਲਓ ਜੀ, ਉੱਤਮ ਤਾਂ ਦੋ ਤਿੰਨ ਰੋਟੀਆਂ ਹੀ ਲੈ ਕੇ ਜਾਂਦਾ ਹੁੰਦਾ, ਤੇ ਪਰ ਮੈਂ ਚਾਰ ਪਾ ਦਿੰਦੀ ਹਾਂ ਧੱਕੇ ਨਾਲ ਉਹਨੂੰ। ਕਈ ਵਾਰ ਬੱਚਾ ਸ਼ੇਅਰ ਕਰ ਲੈਂਦਾ ਕਿਸੇ ਨਾਲ। ਫਿਰ ਪਹਿਲੀ ਰੋਟੀ 'ਤੇ ਮੈਂ ਘਿਓ ਲਾ ਦੂੰ ਤਾਂ ਉਹ ਘਿਓ ਲਵਾ ਕੇ ਨਹੀਂ ਲੈ ਕੇ ਜਾਂਦਾ, ਕਹਿੰਦਾ ਨਾ ਹੋਰ ਹੀ ਹੋ ਜਾਂਦੀਆਂ ਨੇ ਫਿਰ ਰੋਟੀ। ਹੈਗਾ ਅੱਜ ਮੈਨੂੰ ਵੀ ਉਹਦਾ ਐਂ ਜਿਹੇ ਲੱਗੀ ਜਾਂਦਾ, ਪਰ ਮੈਨੂੰ ਐਂ ਵੀ ਹੈ ਵੀ ਜਾਵੇ, ਬਹੁਤ ਦਿਨ ਹੋ ਗਏ ਜੀ ਘਰੇ ਰਹਿੰਦਿਆਂ ਨੂੰ, ਪੜ੍ਹਾਈ ਦਾ ਨਾਸ ਵੱਜੀ ਜਾਂਦਾ ਘਰੇ, ਤੁਹਾਨੂੰ ਪਤਾ ਹੀ ਆ ਜਵਾਕ ਕਿੰਨਾ ਕੁ ਪੜ੍ਹਦੇ ਨੇ। ਬਾਕੀ ਉਹਦਾ ਐਗਜ਼ਾਮ ਸ਼ੁਰੂ ਹੋਣੇ ਸੀ ਪੀ ਏ ਵਨ ਦੇ, ਤੇ ਉਹ ਵੀ ਪੋਸਟਪੋਨ ਹੋ ਗਏ, ਹੁਣ ਡੇਟ ਸ਼ੀਟ ਨਵੀਂ ਆਊਗੀ। कैसा लग रहा है? हैप्पी? तुम happy?
Happy happy.
Happy Happy ਹੋਣਾ ਚਾਹੀਦਾ ਸਕੂਲ ਜਾਣ ਦੇ ਲਈ।
सेवाओं का आनंद लेने के लिए तुरंत रिचार्ज करें।
ਪਾਲਿਸ਼ ਵੀ ਹੈਗੀ ਆ, ਮਾਰ ਦੋ।
ਕਿਹੜੀ ਪਾਲਿਸ਼? ਮਾਈ ਪਾਲਿਸ਼ ਬੰਦ ਕਰ।
ਉੱਤਮ ਅੱਜ ਸਕੂਲ ਜਾ ਰਿਹਾ, ਕਿਵੇਂ ਜਿਹਾ ਲੱਗਦਾ ਹੈ? ਉੱਤਮ,
ਹੂੰ।
ਐਂ ਲੱਗਦਾ ਵੀ ਸਕੂਲ ਲੱਗੇ ਹੀ ਨਾ।
ਨਾ ਨਾ, ਜਾਣ ਨੂੰ ਜੀ ਕਰਦਾ ਮੇਰਾ ਤਾਂ।
ਹੋਰ ਜਾਣ ਨੂੰ ਜੀ ਕਰਦਾ ਤੇਰਾ?
ਹਾਂ।
ਇਹ ਕਿਵੇਂ ਕਹਿਤਾ ਉੱਤਮ ਨੇ?
ਜੇ ਤੋਂ ਜੇ ਤੋਂ
ਨਾ, ਬਹੁਤ ਜੀ ਕਰਦਾ ਸੀ ਤਾਂ ਕੱਲ੍ਹ ਦਾ ਜੀ ਕਰੀ ਜਾਂਦਾ ਸੀ ਜਾਣ ਦਾ।
ਹੈ।
ਹਾਂ, ਅੱਜ ਵੀ ਨਹੀਂ ਪੁੱਛਦਾ ਸੀ ਵੀ ਇੰਸਟਾਗ੍ਰਾਮ ਦਾ ਮੈਸੇਜ ਦੇਖ ਲਓ। ਇਹ ਨਹੀਂ ਮੈਸੇਜ ਦੇਖਦਾ।
ਅੱਜ ਵੀ ਪੁੱਛਦਾ ਸੀ, ਅਜੇ ਵੀ ਛੁੱਟੀ ਦਾ ਮੈਸੇਜ ਤਾਂ ਨਹੀਂ ਆਇਆ। ਪਾਲਾ
ਪਾਣੀ ਤਾਂ ਹੈ ਨਾ।
ਕਿੱਥੋਂ ਪਾਈ ਜਾਂਦਾ? ਦੋ ਘੰਟੇ ਹੋ ਗਏ ਜਰਾਬ ਫੜੀ ਨੂੰ ਹੱਥ 'ਚ।
ਦੋ ਘੰਟੇ ਨੂੰ ਮੈਨੂੰ।
ਆ ਮੇਰਾ
ਸੁੱਤਾ ਪਿਆਗਾ ਸਕੂਲ ਦੀ ਵਰਦੀ ਪਾ ਕੇ,
ਬੂਟ ਪਾ ਕੇ
ਨਾਲੇ ਸ਼ੂ ਵੀ ਪਾ ਰੱਖੇ ਨੇਗੇ। ਤੇ ਇਹ ਹੁਣ ਸੁੱਤੇ ਪਏ ਨੂੰ ਅਸੀਂ ਬੈਂਚ ਬਿਠਾ ਕੇ ਆਵਾਂਗੇ,
ਸੌਂ ਰਿਹਾ। ਪਾ ਕੇ ਆਵਾਂਗੇ ਬੈਂਚ।
ਬੈਂਚ ਪਾ ਕੇ ਆਵਾਂਗੇ। ਉੱਤਮ ਨਾਲ ਹੋਈ ਮਾੜੀ, ਵਿਚਾਰਾ ਮੈਸੇਜ ਡੀਕਦਾ ਰਿਹਾ, ਮੈਸੇਜ ਡੀਕਦਾ ਰਿਹਾ।
ਆ ਜਾ, ਮੈਸੇਜ ਬਹੁਤ ਦੇਖ ਲਿਆ ਉੱਤਮ, ਆ ਜਾਓ ਆ ਜਾਓ ਆ ਜਾਓ।
ਯਾਰ ਧੱਕਾ ਹੋਇਆ।
ਚੱਲ ਉੱਠ ਜਾ।
ਬਾਕੀ ਸਾਰੇ ਸਕੂਲਾਂ ਦੇ ਦਸ ਤਰੀਕ ਤੱਕ ਛੁੱਟੀਆਂ ਨੇ।
ਸਭ ਆ ਆਉਣ ਲੱਗ ਗਈਆਂ ਬੈਨਾਂ ਤਾਂ ਤੇ ਆ ਗਈਆਂ।
ਇਹ ਤਾਂ ਇੱਕ ਮੁੜੀਆਂ ਵੀ ਹੈ, ਇੱਕ ਦਾ ਕੀ ਹੈ, ਇੱਕ ਤਾਂ ਬੋਲ ਹੈ।
ਹਾਂ, ਏਕਮ ਵੀ ਬੰਦਾ ਹੀ ਹੈ। ਚੱਲ ਅੱਜ ਆ ਕਰ ਲੈ ਅੰਦਰ।
ਨਹੀਂ, ਬੰਦਾ ਨਹੀਂ, ਬੁੜੀ ਹੈ। ਬੁੜੀ ਹੈ। ਬਾਏ।
ਇਹਨੂੰ ਨੀ ਛੁੱਟੀ ਮਿਲਦੀ। ਬਾਹਰ ਕੱਢ ਲਓ ਪਹਿਲਾਂ। ਚੱਲ ਰੁਮਾਲ ਚੱਕ ਲਿਆ?
ਆ ਕਾਕਰੋਚ ਵੱਡਾ।
ਕਿੱਥੇ? ਕਾਕਰੇਜ ਨਹੀਂ ਹੈਗਾ, ਕੁਛ ਹੋਰ ਆ, ਹੋਰ ਆ ਇਹਦਾ ਕੁਛ। ਚੱਲ
ਚਲੋ ਚੱਲੀਏ ਜੀ।
ਇਹ ਬੋਤਲ ਟੰਗ ਲਈ ਸੀ ਨਾ। ਬਾਏ। ਲਓ ਜੀ, ਉੱਤਮ ਦਾ ਚਲਿਆ ਗਿਆ ਸਕੂਲ। ਅੰਕਲ ਵੀ ਪਹੁੰਚ ਗਿਆ। ਮੱਝਾਂ ਮੁੱਝਾਂ।
ਸੋਚ ਤਾ ਤੇ ਹੁਣ ਚੱਲੇ ਆ।
ਹੂੰ ਦੁਕਾਨ ਤੇ।
ਹੋਰ ਫਿਰ ਆਉਂਗਾ ਰੋਟੀ ਕਿਵੇਂ
ਬੈਸਟ ਆਫ ਲੱਕ। ਧੁੱਪ ਕਿੰਨੀ ਚੜ ਗਈ,
ਹੂੰ
ਬਹੁਤ
ਇੱਕ ਤੇਜ਼
ਤਿੱਖੀ ਤਿੱਖੀ ਧੁੱਪ ਆ। ਆ ਮਿੱਠੇ ਸੀ ਜਿਹੜੇ ਕੱਲ ਪਰਸੋਂ ਲਏ ਸੀ।
ਆ ਠੀਕ ਨੇ, ਪੱਕੇ ਅਮਰੂਦ ਨੇ ਇਹ। ਅਮਰੂਦ ਸਹੀ ਨੇ, ਪੱਕੇ ਨੇ।
ਉਹ ਚ
ਬਈ ਇੱਧਰ ਹੋ ਬਈ ਮਾੜਾ ਜਿਹਾ। ਮੈਂ ਉਹ ਕਰ ਲਾ।
ਲਓ ਜੀ ਅੰਕਲ
ਕਿੰਨੇ ਪਾਉਣੇ ਆ?
ਕਿਲੋ ਪਾ ਲਾਂਗੇ ਤਾਂ ਮੈਂ ਤਾਂ ਪਹਿਲਾਂ ਅੱਧਾ ਕਿਲੋ ਲੈਣੀ ਸੀ,
ਕਿਲੋ।
ਅੱਛਾ,
ਤੇਰੇ ਅਮਰੂਦਾਂ ਕਰਕੇ ਲੈਣਾ। ਉਹ ਤੇ ਕੋਠੀ 'ਚ ਦੇ ਆਇਆ ਕਰ ਗਾਦੜਾਂ ਯਾਰ।
ਅਮਰੂਦ ਸੋਹਣੇ ਹੁੰਦੇ ਆ
ਪਹਿਲਾਂ ਦੇਖੀ ਬਈ, ਦੇਖੀ ਦੇਖੀ ਹੈ ਬਈ, ਪਹਿਲਾਂ ਕਿੱਥੇ ਗਏ ਸੀ?
ਓਹੋ, ਹਾਂ, ਪਹਿਲਾਂ ਬਾਹਰ ਹੀ ਰਹਿੰਦੇ ਨੇ ਉਹ।
ਅੱਛਾ, ਕੈਨੇਡਾ ਚ ਹਨਾ?
ਅਮਰੀਕਾ 'ਚ ਹੁਣ ਆ ਰਹੇ ਨੇ ਉਹ।
ਠੀਕ।
ਲੈ ਲਓ।
ਸਾਰੇ ਅਮਰੂਦ ਸੋਹਣੇ ਨੇ ਅੱਜ ਵਾਲੇ ਤਾਂ,
ਹੋਏ ਹੋਣਗੇ ਕਿਲੋ।
ਹਾਂ, ਵਧੀਆ ਨੇ ਬਈ। ਹਾਂ, ਹੋ ਗਿਆ।
ਅੱਜ ਵਾਲੇ ਸਾਰੇ ਅਮਰੂਦ ਸੋਹਣੇ ਨੇ।
ਲੈ ਲੈ ਲੈ, ਜਿਹੜਾ ਚੱਕਿਆ।
ਅਮਰੂਦ ਸਾਰੇ ਵਧੀਆ ਨੇ।
ਅੱਜ ਵਾਲੇ ਪੂਰੇ, ਪਰਸੋਂ ਵਾਲੇ ਵੀ ਮਿੱਠੇ ਸੀ ਅੰਕਲ ਦੇ ਅਮਰੂਦ।
ਅਮਰੂਦ ਬਹੁਤ ਵਧੀਆ ਹੁੰਦੇ ਆ ਬਈ, ਇਹ ਗੱਲ ਕਰ।
ਉਹ ਦੇਖੀ ਦੇਖੀ ਦੇਖੀ, ਤੂੰ ਨਾਲ ਹੀ ਡੇਗੇਗਾ ਤਾਂ ਤੂੰ ਹੁਣ।
ਨਾ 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 ਨਾ, ਇੱਕ ਵੀ ਨਹੀਂ ਜਾਂਦਾ।
ਪਹਿਲਾਂ ਤਾਂ ਬੇਕਾਰ ਕਹਿ ਲਿਆ।
ਦਵਾਈ ਆ।
ਲੈ ਹੋਰ ਦੇ ਮੱਕਾ।
ਨਾ ਬਸ ਜੀ, ਹੋ ਗਈ ਜੀ।
ਹੈਂ? ਲੈ ਹੋਰ ਪਾਈਏ।
ਪੈਸੇ ਤਾਂ
ਲਓ ਜੀ ਪੈਸੇ।
ਟੁੱਟੇ ਨਹੀਂ ਦਿੰਦੇ ਜੀ।
ਨਹੀਂ ਦਿੰਦੇ।
ਟੁੱਟੇ ਹੈ ਨਹੀਂ ਅੰਕਲ, ਟੁੱਟੇ ਹੈ ਨਹੀਂ।
ਮੇਰੇ ਕੋਲ ਹੈ ਨਹੀਂ। ਆ ਦੇ ਜੀ।
ਦੋ ਖਾ ਗਏ। ਲਓ ਜੀ, ਰੋਟੀ ਖਾ ਲਈਏ, ਤੁਸੀਂ ਵੀ ਆ ਜਾਓ ਸਾਰੇ ਜਣੇ, ਰੋਟੀ ਖਾ ਲਓ।
ਸਾਰਿਆਂ ਨਾਲੋਂ ਵਧੀਆ ਹੁੰਦੇ ਨੇ।
ਸੋਇਆਬੀਨ ਦੀ ਸਬਜ਼ੀ ਨਾਲ ਮਿੱਠੇ ਨਿੰਬੂ ਦਾ ਅਚਾਰ, ਨਾਲ ਲਾਲ ਮਿਰਚ ਦਾ ਅਚਾਰ, ਬਹੁਤ ਵਧੀਆ।
ਲਾਲ ਮਿਰਚ ਠੀਕ ਹੈ, ਹੱਥ 'ਚ ਖਰਾਬ ਤਾਂ ਨਹੀਂ ਹੋਈ ਹੈ?
ਉੱਪਰੋਂ ਉੱਪਰੋਂ ਮੈਂ ਕੱਢਤੀ, ਥੱਲੇ ਤੋਂ ਉਮੀ ਪਈ ਆ ਦਿਆ, ਉਹ ਥੱਲੇ ਕੱਢ ਕੇ ਲਈ ਆ, ਕਿੰਨੀ ਵਧੀਆ ਪਈ ਆ।
ਖਰਾਬ ਤਾਂ ਨਹੀਂ ਹੋਈ?
ਨਾ ਭੋਰਾ ਵੀ ਨਹੀਂ, ਅਚਾਰ ਤਾਂ ਆਪਣਾ ਖਰਾਬ ਹੁੰਦਾ ਹੀ ਨਹੀਂ ਹੈਗਾ। ਲਓ ਜੀ, ਹੁਣ ਪ੍ਰਸ਼ਾਦਾ ਛਕ ਲਈਏ, ਤੁਸੀਂ ਵੀ ਆਜੋ ਸਾਰੇ ਜਣੇ।
ਇਹੋ ਮਨ ਈਟੀ ਮਾਤ ਪਰੋਸਾਂ, ਨੇਤਰੋਂ ਨੀਂਦ ਨ ਆਵੇ। ਇਹੋ।
ਨਿਤ ਕੋ ਪ੍ਰਾਨ ਸੇਵ ਕੇ ਸੇਵੇ ਜੇ ਸੇਵੇ।
ਫੜੀ ਮਾੜਾ ਜਿਹਾ। ਪ੍ਰਸ਼ਾਦ ਨਹੀਂ ਹੈਗਾ, ਨਹੀਂ ਹੈਗਾ।
ਮਨ ਅੰਤਰ ਕੀ ਸੁਧ ਲੈ ਚਿੰਦ, ਮਨ ਅੰਤਰ ਕੀ ਸੁਧ ਲੈ ਚਿੰਦ। ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ।
ਪ੍ਰਸ਼ਾਦ ਨਹੀਂ ਹੈਗਾ, ਨਹੀਂ ਹੈਗਾ।
ਬਣੇ ਬਣਾਏ।
ਕਿਊਟ ਹੈ, ਕਿਵੇਂ ਸੁੱਤਾ ਪਿਆ ਹੈਗਾ ਹਨਾ?
ਕਿੱਥੇ?
ਉਹ ਦੇਖੋ, ਬੁੜੀ ਦੀ ਗੋਦੀ ਚ ਸੁੱਤਾ ਹੀ ਪਿਆ।
ਹੂੰ
ਬਾਈ ਬਾਈ ਕਹਿੰਦਾ ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਸੋਣਾ ਬਸ ਸੋਣਾ ਆ। ਹਾਏ, ਉੱਧਰ ਕਿੱਡਾ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾ।
ਹੂੰ
ਪਹਿਲਾਂ ਵਾਲੇ ਨਾਲੋਂ ਤਾਂ ਡਬਲ ਟ੍ਰਿਪਲ ਹੋਊਗਾ।
ਬੇਲਪੁਰੀ ਦਾ ਗੰਦਗੀ ਹੈ। ਵਾਹ, ਫਿਰ ਵੀ ਬਿਮਾਰੀ ਦਾ ਘਰ ਹੀ ਹੈ।
ਤੁਹਾਡੇ ਵਾਸਤੇ ਮਾਰੀ ਦਾ ਘਰ ਨਹੀਂ ਉਹਨਾਂ ਨੇ ਦੇਖਣਾ।
ਲਓ ਜੀ, ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਕੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਵੀ ਕਰ ਲਏ ਹੋਣਗੇ, ਤੇ ਆਪਾਂ ਚੱਲਦੇ ਹਾਂ। ਲਓ ਜੀ, ਤੁਰ ਪਏ ਆਪਾਂ ਘਰ ਨੂੰ ਤੇ ਬਹੁਤ ਜ਼ਿਆਦਾ ਭੀੜ ਸੀਗੀ।
ਖਾਣੀ ਹੈ ਕਿਸੇ ਨੇ ਭੇਲਪੁਰੀ ਹੈਨਾ?
ਅੱਜ ਸੋਮਵਾਰ ਦਾ ਦਿਨ ਸੀਗਾ, ਅੱਜ ਸੋਮਵਾਰ ਦਾ ਦਿਨ ਸੀਗਾ ਤੇ ਬਹੁਤ ਜ਼ਿਆਦਾ ਹਨਾ ਭੀੜ ਸੀਗੀ ਅੱਜ ਵੀ ਬਹੁਤ ਜ਼ਿਆਦਾ, ਜਿਵੇਂ ਮੱਸੇ ਵਾਲੇ ਦਿਨ ਹੁੰਦੀ ਆ ਨਾ ਉਵੇਂ ਭੀੜ ਸੀ। ਸ਼ਾਮ ਨੂੰ ਵੀ ਦੇਖੋ ਹੁਣ ਰਾਤ ਰਾਤ ਦਾ ਟਾਈਮ ਹੋ ਰਿਹਾ। ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਆਵੇ ਇੱਥੇ ਆਓ, ਜਿੱਥੋਂ ਆਪਾਂ ਲੈਣੇ ਹੁੰਦੇ ਹਮੇਸ਼ਾ।
ਦੁਕਾਨਾਂ ਵੀ ਪੂਰੀਆਂ ਲੱਗੀਆਂ ਹੋਈਆਂ ਨੇ।
ਹੈਟ ਕਿੱਥੇ ਧਰ ਦਿੱਤਾ?